ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਆਜਾ ਪ੍ਰਿਆ, ਬਹਿ ਜਾ।
ਹੋਰ ਸੁਣਾਓ ਕੀ ਹਾਲ ਜੀ?
ਠੀਕ ਠਾਕ, ਬਹਿ ਜਾ, ਆ ਜਾ।
ਦੀਦੀ ਗੱਲ ਸੁਣੋ, ਆਂਟੀ ਆਏ ਨਹੀਂ ਹਲੇ?
ਨਹੀਂ, ਸ਼ਾਮਾਂ ਨੂੰ ਭਾਵੇਂ ਆਵੇ।
ਅੱਛਾ, ਗੱਲ ਸੁਣੋ, ਗੌਰਵ ਫੇਰ ਨਾਨਕੇ ਗਿਆ ਜੇ?
ਗੌਰਵ ਤੈਨੂੰ ਪਤਾ ਹੀ ਆ ਕਦੋਂ ਦਾ ਫੋਨ ਦੇ ਖਹਿੜੇ ਪਿਆ ਵਾ। ਤੇ ਮੈਂ ਤੇ ਮੈਂ ਤੇ ਐਤਕੀ ਨਾਲੇ ਤੇ ਮੇਰੇ ਮਾਪਿਆਂ ਪੇਕਿਆਂ ਨੂੰ ਮਾਤਾ ਗੱਲਾਂ ਕਰਦੀ ਆ ਵੀ ਉਹ ਨੰਗ ਵਾ, ਦਿੰਦੇ ਕੁਛ ਨਹੀਂ, ਉਹਨਾਂ ਨੂੰ ਮਿਲਣ ਦਾ ਨਹੀਂ ਪਤਾ।
ਹਾਂਜੀ, ਬੱਚੇ ਤੇ ਚੀਜ਼ਾਂ ਮੰਗਦੇ ਹੀ ਨੇ। ਹਾਂਜੀ, ਠੀਕ
ਨਾਲੇ ਗੋਰੇ ਨੇ ਜੇ ਸਾਈਕਲ ਮੰਗਿਆ ਤਾਂ ਨਾਨੀ ਨੂੰ ਕਹਿ ਲੈ ਦੇ, ਜੇ ਘੜੀ ਮੰਗੀ ਤਾਂ ਨਾਨੀ ਨੂੰ ਕਹਿ ਲੈ ਦੇ, ਜੇ ਸਕੂਲ ਦੀ ਐਡਮਿਸ਼ਨ ਦਾ ਟਾਈਮ ਆਇਆ, ਨਵੀਂ ਕਿੱਟ ਲੈਣੀ, ਨਵਾਂ ਟਿਫਨ ਲੈਣਾ ਤੇ ਆਪਣੀ ਨਾਨੀ ਨੂੰ ਕਹਿ ਲੈ ਦੇ।
ਠੀਕ ਆ। ਅੱਛਾ, ਤੇ ਆਹੋ ਹਾਂਜੀ, ਇਹ ਤਾਂ ਗੱਲ ਹੈਗੀ ਜੀ।
ਵੇਖੋ ਤੁਸੀਂ ਵੀ ਸਿਆਣੇ ਹੋ, ਘਰਾਂ ਵਰਗੇ ਘਰ ਵਾ, ਘਰਾਂ ਵਰਗੇ ਘਰ।
ਹਾਂਜੀ,
ਅੱਜ ਕੱਲ੍ਹ ਬਗਾਨੀਆਂ ਧੀਆਂ ਮਾੜੀ ਜਿਹੀ ਚੀਜ਼ ਮੰਗੋ ਤੇ ਏਡੇ ਏਡੇ ਮੂੰਹ ਕਰ ਲੈਂਦੀਆਂ। ਵੇ ਪ੍ਰਿਆ, ਇਹਦੇ ਵਿੱਚ ਓਹਲੇ ਪਰਦੇ ਵਾਲੀ ਕੋਈ ਗੱਲ ਨਹੀਂ।
ਇਹ ਹਾਂਜੀ
ਮੈਂ ਐਵੇਂ ਟੌਰ ਬਣਾਈ ਜਾਵਾਂ ਵੀ ਮੇਰੀਆਂ ਭਰਜਾਈਆਂ ਇਦਾਂ ਤੇ ਉਦਾਂ, ਸਾਰੇ ਘਰਾਂ ਦਾ ਹਿਸਾਬ ਇੱਕੋ ਜਿਹਾ ਹੀ ਹੁੰਦਾ, ਕਿਉਂਕਿ ਖਰਚੇ ਬੜੇ ਆ, ਆਪੋ ਆਪਣਾ ਮਸਾਂ ਸਰਦਾ ਵਾ।
ਹਾਂਜੀ ਹਾਂਜੀ, ਇਹ ਤੇ ਹੈਗਾ, ਘਰੋਂ ਘਰੀ ਤੇ ਇਹੋ ਹਾਲ। ਹਾਂਜੀ, ਆਹ ਤੇ ਕਿਸੇ ਨੂੰ ਕਿੱਥੇ ਲੱਗਦੇ।
ਨਾਲੇ ਤਾਂ ਤੁਸੀਂ ਇੱਕ ਪਾਸੇ ਗੱਲਾਂ ਕਰਦੇ ਹੋ, ਚੀਜ਼ ਲੈ ਵੀ ਲੈਂਦੇ ਹੋ ਤੇ ਨਾਲੇ ਉਹਨਾਂ ਨੂੰ ਬਦਨਾਮ ਕਰਦੇ ਹੋ। ਤੇ ਹੁਣ ਉਹ ਕਦੋਂ ਦਾ ਫੋਨ ਮੰਗਦਾ ਸੀ ਤੇ ਮੈਂ ਤੇ ਫਿਰ ਸੱਚ ਪੁੱਛੇ ਨਾ ਕੇਸ ਹੀ ਵੱਟ ਛੱਡੀ ਵੀ ਉਹਨਾਂ ਨੂੰ ਕਹਿ ਦਿੰਦੇ ਵੀ ਉਹਨਾਂ ਦਾ ਇੱਕੋ ਇੱਕ ਦੋਹਤਾ ਵਾ, ਤੇਰਾ ਵੀ ਤੇ ਇੱਕੋ ਇੱਕ ਪੋਤਾ ਵਾ, ਤੁਹਾਡੇ ਕੋਲ ਕੀ ਨਹੀਂ ਹੈਗਾ, ਸਾਰਾ ਕੁਛ ਹੈਗਾ, ਦਓ ਲੈ ਕੇ।
ਹਾਂਜੀ। ਅੱਛਾ। ਹਾਂਜੀ, ਇਹ ਤਾਂ ਹੈਗਾ। ਆਹੋ, ਸਭ ਕੁਛ ਹੈਗਾ ਤੇ ਲੈ ਕੇ ਦੇਣ।
ਤੇ ਮੈਂ ਤੇ ਐਤਕੀ ਇਸ ਗੱਲ ਦੇ ਵਿੱਚ ਹੰਗਾਰਾ ਨਹੀਂ ਸੀ ਦਿੱਤਾ।
ਹਾਂਜੀ।
ਫਿਰ ਗੌਰ ਵੀ ਖਹਿੜਾ ਕਰੀ ਜਾਣ ਡਿਆ ਵੀ ਮੰਮੀ ਮੇਰਾ ਸਾਰਾ ਹੀ ਹੋਮਵਰਕ ਆਨਲਾਈਨ ਆਉਂਦਾ ਵਾ ਤੇ ਮੈਨੂੰ ਲੈ ਦੇ।
ਅੱਛਾ। ਠੀਕ ਹੈ।
ਫਿਰ ਮੈਂ ਗਈ ਸੀ ਇਹਦੀ ਨਾਨੀ ਨਾਲ ਗੱਲ ਕਰ ਬੈਠੀ ਤੇ ਉਹ ਤੇ ਵਿਚਾਰੀ ਨੇ ਉਸੇ ਵੇਲੇ ਕਹਿ ਦਿੱਤਾ ਵੀ ਕੋਈ ਨਹੀਂ ਘਲਾ ਦੀ, ਮੈਂ ਲੈ ਦੂੰਗੀ।
ਅੱਛਾ।
ਤੇ ਉਹ ਅੱਜ ਚਾਰ ਦਿਨ ਹੋਏ ਮੈਂ ਸਵੇਰ ਦੀ ਫੋਨ ਲਾਉਣ ਡਈ, ਹੁਣ ਕਹਿਣ ਡਿਆ ਵੀ ਤੁਰ ਪਿਆ ਵਾ ਉੱਥੋਂ ਚੱਲ ਗਿਆ।
ਅੱਛਾ, ਠੀਕ।
ਨਾਨਕੇ ਜਦੋਂ ਚੱਲ ਜੇ ਆਉਣ ਦਾ ਨਾਂ ਨਹੀਂ ਲੈਂਦਾ। ਰਾਜਵੀਰ ਆ ਨਾ ਇਹਦਾ ਹਾਣੀ, ਤੇ ਇੱਕੋ ਜਿਹੇ ਦੋਵੇਂ ਉੱਥੇ ਖੇਡਦੇ ਮਲਦੇ ਰਹਿੰਦੇ ਆ।
ਹਾਂਜੀ। ਠੀਕ ਆ।
ਕਿ ਬਹਿ ਜਾ।
ਦੀਦੀ ਇੱਕ ਗੱਲ ਕਵਾਂ, ਪਰ ਗੁੱਸਾ ਨਾ ਕਰਿਓ, ਤੁਹਾਡੀ ਸੱਸ ਗੱਲਾਂ ਤੇ ਬੜੀਆਂ ਕਰਦੀ ਆ, ਕਦੀ ਉਧਰ ਜਾ ਤੇ ਉਧਰ ਚੁਗਲੀਆਂ ਤੇ ਕਦੀ ਉਧਰ ਚੁਗਲੀਆਂ, ਸਾਰਾ ਦਿਨ ਤੈਨੂੰ ਕੰਮ ਤੇ ਡਾਈ ਰੱਖਦੀ ਆ ਤੇ ਆਪ ਫੇਰਾ ਤੋਰਾ ਨਹੀਂ ਮੁੱਕਦਾ ਇਹਦਾ।
ਇਦਾਂ ਦਾ ਹੀ ਸੁਭਾਅ ਵਾ ਪ੍ਰਿਆ, ਅੱਜ ਕਿਹੜੀ ਨਵੀਂ ਗੱਲ ਵਾ, ਸ਼ੁਰੂ ਤੋਂ ਹਿਸਾਬ ਕਿਤਾਬ ਇਦਾਂ ਦਾ। ਮੈਂ ਤੇ ਤਾਂ ਵੀ ਆਨੀ ਆ ਕਿ ਚੱਲ ਬੰਦਾ ਜਿੱਦਾਂ ਮਰਜ਼ੀ ਰਵੇ, ਖੁਸ਼ ਤੇ ਰਵੇ।
ਹਾਂਜੀ, ਜੇ ਉਧਰ ਜਾਵੇ ਤੇ ਮੇਰੀ ਸੱਸ ਨੂੰ ਭੜਕਾਉਂਦੀ ਤੇ ਉਹ ਮੇਰੇ ਨਾਲ ਕਲੇਸ਼ ਪਾ ਕੇ ਬਹਿ ਜਾਂਦੀ ਘਰ ਨੂੰ।
ਨਹੀਂ, ਉਹਦਾ ਸੁਭਾਅ ਵੀ ਇਦਾਂ ਦਾ ਹੀ ਆ, ਉਹ ਵੀ ਜਾਣ ਕੇ ਗੱਲ ਗੱਲ ਤੇ ਭੜਕ ਪੈਂਦੀ ਆ। ਇੰਨਾ ਵੀ ਨੀ ਬੰਦੇ ਨੂੰ ਗੁੱਸਾ ਨੱਕ ਦੇ ਉੱਤੇ ਰੱਖਣਾ ਚਾਹੀਦਾ
ਹਾਂਜੀ, ਇਹ ਇਹ ਤੇ ਗੱਲ ਹੈਗੀ, ਪਰ ਜਿੰਨਾ ਦੀ ਆਦਤ ਹੋਵੇ ਨਹੀਂ ਸੁਧਰਦੀਆਂ।
ਨਾ। ਆਦਤ
ਚਾਰ ਬੁੱਢੀਆਂ ਇਕੱਠੀਆਂ ਕਰਕੇ ਰੌਲਾ ਪਾਉਂਦੀ ਰਹਿੰਦੀ ਹੈ।
ਸਾਡੀ ਮੰਮੀ ਦੀ ਸਭ ਤੋਂ ਮਾੜੀ ਆਦਤ ਪਤਾ ਕੀ ਆ?
ਹਾਂਜੀ।
ਕੋਈ ਵੀ ਗੱਲ ਹੋਵੇ ਨਾ, ਇਹਨਾਂ ਦੇ ਕੰਨਾਂ ਦੇ ਵਿੱਚ ਜਾ ਕੇ ਕਹਿਣੀ, ਮੈਨੂੰ ਨਹੀਂ ਕਹਿਣੀ। ਵੇ ਮੈਂ ਚੌਂਕੇ 'ਚ ਵਾਂ, ਮੈਂ ਚੌਂਕੇ ਵਿੱਚ ਵਾਂ, ਤੂੰ ਕਿਹੜੀ ਚੀਜ਼ ਖਾਣੀ ਕਿਹੜੀ ਨਹੀਂ ਖਾਣੀ ਮੈਨੂੰ ਕਹਿ ਵੀ ਪ੍ਰੀਤ ਮੈਂ ਆਹ ਖਾਣਾ ਨਹੀਂ ਖਾਣਾ।
ਅੱਛਾ, ਵੀ ਤੁਹਾਡੀ ਲੜਾਈ ਕਰਾ ਦੇਣੀ ਦੋਨਾਂ ਜੀਆਂ ਦੀ। ਹਾਂਜੀ।
ਜੇ ਕੋਈ ਵੀ ਗੱਲ ਸਿੱਧੀ ਮੈਨੂੰ ਕਹਿ, ਸੱਸ ਮਾਂ ਵਾਂ, ਚਲੋ ਹੱਕ ਬਣਦਾ, ਮੈਂ ਵੀ ਨਹੀਂ ਕਹਿੰਦੀ, ਡਾਂਟ ਸਕਦੇ ਕਹਿ ਸਕਦੇ।
ਅੱਛਾ। ਹਾਂਜੀ। ਆਹੋ, ਇਹ ਤੇ
ਜਦੋਂ ਪਤਾ ਵੀ ਮੇਰੇ ਪੁੱਤ ਦਾ ਸੁਭਾਅ ਗਰਮ ਆ, ਹਰ ਇੱਕ ਉਹਨੂੰ ਗੱਲ ਕਹਿਣੀ ਜ਼ਰੂਰੀ ਆ।
ਉਹਨਾਂ ਦਾ ਤੇ
ਇਹ ਜਾਣ ਕੇ ਫੇਰ ਉਹੀ ਕਿ ਦੀਦੀ ਕਲੇਸ਼ ਪਾਉਣ ਵਾਲੀ ਗੱਲ ਕਰਦੀ ਆ।
ਹਾਂ ਤੇ ਉਹਨਾਂ ਦੀ ਆਦਤ ਦਾ ਤੇ ਤੈਨੂੰ ਪਤਾ ਹੀ ਆ, ਮਾੜੀ ਜਿਹੀ ਗੱਲ ਹੋਈ ਨੀ ਤੇ ਉਸੇ ਵੇਲੇ ਕੱਪੜਿਆਂ ਤੋਂ ਬਾਹਰ।
ਹਾਂਜੀ। ਆਹੋ ਇਹ ਤੇ ਹੈਗਾ, ਬੰਦੇ ਤੇ ਫਿਰ ਮਾਵਾਂ ਦੇ ਪਿੱਛੇ ਹੀ ਲੱਗਦੇ ਆ।
ਘਰ ਦੇ ਵਿੱਚ ਇਦਾਂ ਦਾ ਮਾਹੌਲ ਚੱਲ ਫਿਰ ਚੰਗਾ ਨਹੀਂ ਲੱਗਦਾ, ਆਪ ਹੀ ਚੁੱਪ ਕਰ ਰਹੀਦਾ ਵਾ।
ਆਹ ਇਹ ਤੇ ਗੱਲ। ਹਾਂਜੀ।
ਪਰ ਚਲੋ ਖਸਮਾਂ ਨੂੰ ਖਾਣ, ਕੋਈ ਗੱਲ ਨਹੀਂ, ਸੱਸਾਂ ਮਾਵਾਂ ਥੋੜਾ ਬਹੁਤਾ ਹੱਕ ਬਣਦਾ ਵੀ ਆ, ਪਰ ਇਹ ਆ ਵੀ ਚਲੋ ਹਿਸਾਬ ਕਿਤਾਬ ਨਾਲ ਰਹਿਣਾ ਚਾਹੀਦਾ।
ਹਾਂ। ਆ ਚਲ ਮਾੜਾ ਮਾ ਇਹ ਤੇ ਹੈਗਾ, ਪਰ ਉਹ ਪਰ ਜ਼ਿਆਦਾ ਕਰਦੀ ਰਹਿੰਦੀ ਹੈ ਨਾ।
ਚਲੋ ਕੀ ਕਰ ਲੈਣਾ ਫਿਰ ਹੁਣ।
ਹਾਂਜੀ ਇਹ ਤੇ ਹੈਗਾ।
ਉਹ ਗੌਰਵ ਦੇ ਬੰਦਾ ਸਗੋਂ ਘਰ ਸੁੰਨਾ ਸੁੰਨਾ ਹੋਇਆ ਈ ਓ, ਉਹਦੇ ਨਾਲ ਮੈਂ ਥੋੜਾ ਬਹੁਤਾ ਦੁੱਖ ਸੁੱਖ ਕਰ ਲੈਂਦੀ ਆ, ਜਾਂ ਕਦੀ ਤੂੰ ਆ ਜਾਂਦੀ ਤੇ ਤੇਰੇ ਨਾਲ ਫੋਲ ਲੈਂਦੀ।
ਹਾਂਜੀ।
ਸੱਚ ਪੁੱਛੇ ਨਾ, ਕਦੀ ਮੈਂ ਫੋਨ ਤੇ ਮੰਮੀ ਨਾਲ ਵੀ ਨਹੀਂ ਏਦਾਂ ਦੀ ਗੱਲ ਕੀਤੀ। ਆ ਉਹ ਸਕਦੇ ਨਹੀਂ ਆ, ਉੱਥੇ ਬੈਠੇ ਟੈਨਸ਼ਨ ਲੈਣਗੇ।
ਆਹੋ ਇਹੀ ਗੱਲ ਕਿ ਪਿੱਛੇ ਘਰ ਦੀਆਂ ਗੱਲਾਂ ਕੀ ਦੱਸਣੀਆਂ ਉਹਨਾਂ ਨੂੰ, ਚਿੰਤਾ ਕਰਨਗੇ।
ਚੰਗੇ ਵੀ ਨਹੀਂ ਚੰਗੇ ਵੀ ਨਹੀਂ ਲੱਗੀਦਾ ਪ੍ਰਿਆ, ਆਪਣੇ ਘਰ ਦਾ ਪਾਜ ਨਿਕਲਦਾ ਵਾ।
ਆਹੋ ਇਹ ਤੇ ਹੈਗਾ ਜੀ।
ਤੈਨੂੰ ਪਤਾ ਅੱਜ ਭਰਜਾਈਆਂ ਮਿੱਠੀਆਂ ਹੋ ਕੇ ਸੁਣ ਲੈਣਗੀਆਂ, ਕੱਲ ਨੂੰ ਮਿਹਣੇ ਮੂੰਹ ਤੇ ਕੱਢ ਕੇ ਮਾਰਨੇ।
ਆਹ ਕੱਲ ਨੂੰ ਫਿਰ ਉਹਨਾਂ ਨੇ ਵੀ ਗੱਲਾਂ ਬਾਤਾਂ ਕਰਨੀਆਂ ਕਿ ਤੁਸੀਂ ਕਿਹੜਾ ਉੱਥੇ ਟਿਕਦੀਆਂ ਜੇ, ਜਾਂ ਕੋਈ ਤੁਸੀਂ ਕਹਿੰਦੀਆਂ ਜੇ ਉਹਨਾਂ ਨੂੰ ਕੁਝ।
ਹਾਂ, ਬਹਿ ਜਾ, ਗੱਲਾਂ ਹੀ ਕਰੀ ਜਾਨੀ, ਮੈਂ ਤੇਰੇ ਵਾਸਤੇ ਚਾਹ ਬਣਾਵਾਂ।
ਨਹੀਂ ਨਹੀਂ ਰਹਿਣ ਦੋ, ਚਾਹ ਰਹਿਣ ਦੋ, ਮੈਂ ਜਾਵਾਂ ਘਰ, ਕੰਮ ਬੜਾ ਜੀ।
ਹਾਂ,
ਕੁੜੀ ਸਕੂਲ ਨਹੀਂ, ਕੁੜੀ ਸਕੂਲ ਆਉਣ ਵਾਲੀ ਜੇ ਤੇ ਮੈਂ ਫੇਰ ਕਿਸੇ ਦਿਨ ਆਵਾਂਗੀ।
ਲੈ ਥੋੜੀ ਜਿਹੀ ਬਣਾ ਲੈਣੀ ਆ। ਆ ਵੇਖ ਲੈ ਕਿੰਨੇ ਦਿਨਾਂ ਬਾਅਦ ਆਈ ਤੂੰ।
ਕੋਈ ਨੀ, ਮੈਂ ਫੇਰ ਆਉਂਗੀ ਕਿਸੇ ਦਿਨ, ਹੁਣ ਕੁੜੀ ਦਾ ਟਾਈਮ ਹੋ ਗਿਆ ਜੇ, ਮੈਂ ਫੇਰ ਆਉਂਗੀ।
ਮੈਨੂੰ ਦੱਸਣਾ ਠੀਕ ਠਾਕ ਆਉਂਦਾ ਫੋਨ?
ਹਾਂਜੀ ਹਾਂਜੀ ਠੀਕ ਠਾਕ ਆਉਂਦਾ ਫੋਨ।
ਚੱਲ ਬਹਿ ਜਾ ਫਿਰ, ਮੈਂ ਤਾਂ ਕਹਿਣ ਡਈ ਝੱਟ ਬਣ ਜਾਣੀ।
ਹਾਂਜੀ। ਚਲੋ ਦੀਦੀ ਰਹਿਣ ਦੋ ਚਾਹ, ਫੇਰ ਕਿਤੇ ਪੀਵਾਂਗੇ, ਤੁਹਾਨੂੰ ਪਤਾ ਹੀ ਆ ਫੇਰ ਬੋਲਣ ਡਿਆ ਪਈ ਤੇ ਮੁੜ ਕੇ ਐਵੇਂ ਘਰ ਚ ਕਲੇਸ਼ ਹੋਊਗਾ।
ਲੈ ਇਹ ਤੇ ਹੈ ਵਾ, ਚੱਲ ਮਰਜ਼ੀ ਆ ਤੇਰੀ, ਮੈਂ ਤੇ ਓਦਾਂ ਕਹਿਣ ਡਈ ਸੀ ਜੇ ਪੀ ਕੇ ਜਾਂਦੀ ਚਾਹ।
ਹਾਂਜੀ।
ਆਹ ਚੱਪਲ।
ਚਲੋ ਨਹੀਂ ਕੋਈ ਗੱਲ ਨਹੀਂ, ਚਲੋ ਠੀਕ ਜੇ, ਫੇਰ ਆਵਾਂਗੇ ਕਿਸੇ ਦਿਨ, ਮਾਰੂੰਗੀ ਗੇੜਾ।
ਚੱਲ ਆ ਜਾ ਕਰ, ਮਾਰ ਲਿਆ ਕਰ ਗੇੜਾ, ਘਰ ਹੀ ਲੱਗ ਗਿਆ ਤੈਨੂੰ ਇੰਨਾ।
ਕੋਈ ਨਹੀਂ ਆਵਾਂਗੇ। ਨਹੀਂ ਨਹੀਂ ਕੋਈ ਗੱਲ ਨਹੀਂ, ਆਵਾਂਗੇ।
ਚੱਲ ਠੀਕ ਆ।
ਹਾਂਜੀ।
ਮੰਮੀ ਸਤਿ ਸ਼੍ਰੀ ਅਕਾਲ।
ਲੈ ਸਤਿ ਸ਼੍ਰੀ ਅਕਾਲ। ਲੈ ਫੇਰ ਫਰੂਟੀ ਵੇਖ ਲੈ, ਤੈਨੂੰ ਕਿੰਨੀ ਵਾਰੀ ਕਿਹਾ ਫਰੂਟੀਆਂ ਨਾ ਪੀਆ ਕਰ, ਗੰਦੀਆਂ ਹੁੰਦੀਆਂ ਵਾ।
ਉਹ ਗੰਦੀਆਂ ਕੀ ਹੁੰਦੀਆਂ ਵਾ?
ਚੱਲ ਅੰਦਰ ਚੱਲ, ਗਰਮੀ ਗੁਰਗੜੇ, ਮੈਂ ਆਈ ਆ ਪਾਣੀ ਲੈ ਕੇ। ਲੈ ਫੜ
ਨਹੀਂ ਪਾਣੀ ਨਹੀਂ ਪੀਣਾ, ਆ ਫਰੂਟੀ ਪੀ ਲਈ ਆ।
ਪਾਣੀ ਪੀ, ਛੱਡ ਫਰੂਟੀ, ਛੱਡ ਦੇ,
ਆਹ ਲੈ ਉਹ ਚੁੱਕ ਹੈਗੀ ਆ ਵੀ।
ਛੱਡ। ਨਿਆਣਿਆਂ ਵਾਂਗੂ ਐਵੇਂ ਗੰਦੀ ਫਰੂਟੀ ਆ, ਪਾਣੀ ਪੀ, ਬਾਹਰੋਂ ਆਇਆ ਗਰਮੀ ਦੇ ਵਿੱਚ, ਨਾਲੇ ਹੱਥ ਮੂੰਹ ਧੋ ਕੇ ਅੰਦਰ ਬਹੀਦਾ, ਗੋਡੇ ਗੋਡੇ ਪਸੀਨਾ ਵਾਸਤੇ ਆਇਆ ਨਾ।
ਆਹੋ ਵੇ ਮੈਂ ਮੁੰਡੇ ਨੂੰ ਫੋਨ ਲਾਤਾ ਸੀ
ਅੱਡੇ ਤੋਂ ਕਿੱਦਾਂ ਆਇਆ? ਅੱਛਾ ਚੱਲ ਇੱਧਰ ਆ, ਮੇਰੀ ਗੱਲ ਸੁਣ, ਨਾਨੀ ਦਾ ਕਿੱਦਾਂ?
ਤੇ ਲੈਣ ਆ ਗਿਆ। ਠੀਕ ਆ, ਦੇ ਤੇ ਪੈਸੇ ਨਾਨੀ ਨੇ, ਆਂਦੀ ਲੱਲੀ ਫੋਨ।
ਹੂੰ ਤੇ ਫੋਨ
ਚਲੋ ਚੱਲੀਏ ਆਪਾਂ ਹੁਣੇ ਲੈ ਆਉਣੇ ਜਾ ਕੇ।
ਫੋਨ ਨੀ ਲੈ ਕੇ ਆਇਆ?
ਨਹੀਂ ਉਹਨਾਂ ਪੈਸੇ ਦੇ ਦਿੱਤੇ ਆ।
ਹੌਲੀ ਖੋਲ ਜੇ ਭਈ ਤਾਂ ਪਾੜ ਜਾਂਦੀ ਹੁੰਦੀ, ਨਿਆਣਿਆਂ ਵਾਂਗੂ ਕਰਦਾ ਰਹਿਣਾ ਵਾ।
ਓਏ ਕਿੱਥੇ ਗਏ ਪੈਸੇ?
ਕਿੱਥੇ ਪਾਏ ਸੀ?
ਪਤਾ ਨਹੀਂ ਇੱਥੇ ਪਾਏ ਸੀ ਮੈਂ ਤੇ। ਹਾਏ ਇੱਥੇ ਹੀ ਆ, ਮਜ਼ਾਕ ਕਰਨ ਡਿਆ ਸੀ।
ਹੱਦ ਹੋਈ ਤੇਰੇ ਵਾਲੀ ਵੀ, ਨਿਆਣਿਆਂ ਵਾਂਗੂ ਕਰਦਾ ਰਹਿਣਾ।
ਤੇ ਮੇਰੀ ਗੱਲ ਸੁਣੋ, ਨਾਨੀ ਕਹਿੰਦੀ ਛੇਤੀ ਜਾ ਕੇ ਲੈ ਆਈ, ਪੈਸੇ ਵਰਤ ਨਾ ਲਿਓ।
ਹਾਂ,
ਚੱਲੀਏ?
ਤੇ ਉੱਥੇ ਲੈ ਆਉਣੇ ਮਾਮੇ ਨਾਲ ਜਾ ਕੇ।
ਮਾਮੇ ਹੋਣਾ ਨੇ ਕੀ ਲਿਆਉਣਾ ਸੀ?
ਕਿਉਂ?
ਉਹ ਤੇ ਐਵੇਂ ਹੀ ਬਸ ਇਹ ਪੈਸੇ ਹੈ ਨਹੀਂ, ਤੇ ਰਾਜਵੀਰ ਨੂੰ ਨਹੀਂ ਦਵਾਇਆ ਫੋਨ, ਤੂੰ ਕੀ ਕਰਨਾ ਵਾ? ਉਹ ਤੇ ਅੱਜ ਪੈਸੇ ਕਢਾਉਣ ਦੇ ਮਾਰੇ ਨਾ ਚਲੀ ਗਏ ਵਾਂਡੇ, ਪਤਾ ਨਹੀਂ ਕਿੱਥੇ। ਆਂਦੀ ਮੇਰੀ ਭੈਣ ਨਹੀਂ ਠੀਕ ਤੇ ਬਹਾਨਾ ਲਾ ਕੇ ਚੱਲ ਗਏ। ਅਸੀਂ ਬੜਾ ਚਿਰ ਉਡੀਕਿਆ, ਫਿਰ ਮਾਤਾ ਆਂਦੀ ਵੀ ਚੱਲ ਤੂੰ ਨਾਲ ਮੇਰੇ ਤੇ ਆਪਾਂ ਬੈਂਕ ਚੋਂ ਪੈਸੇ ਕਢਾ ਲਿਆਈਏ।
ਨਹੀਂ, ਕੌਣ ਕਹਿੰਦਾ ਸੀ ਤੂੰ ਵੀ ਕਰਨਾ ਫੋਨ?
ਮਾਮਾ ਵੀ ਕਹਿੰਦਾ ਸੀ ਤੇ ਮਾਮੀ ਮਾਮੀ ਬੜਾ ਬੋਲਦੀ। ਮੈਂ ਸੱਚੀ ਦੱਸਾਂ, ਮੈਂ ਉੱਥੇ ਇੱਕ ਫੋਨ ਕਰਕੇ ਬੈਠਾ ਸੀ ਵੀ ਨਾਨੀ ਕੋਲ ਪੈਸੇ ਲਿਆ ਕੇ ਜਾਣੇ, ਮੇਰਾ ਉੱਥੇ ਜੀ ਚੂ ਨਹੀਂ ਲੱਗਾ।
ਚੱਲ ਪੁੱਤ, ਮੇਰੀ ਗੱਲ ਸੁਣ, ਹਾਂ ਗੱਲ
ਮਾਮੀ ਬੜੀਆਂ ਗੱਲਾਂ ਕਰਦੀ ਸੀ, ਨਾ ਰੋਟੀ ਪਾਣੀ ਚੱਜ ਦਾ, ਕਦੀ ਦਾਲ ਬਣਾ ਲਈ ਤੇ ਕਦੀ ਬਸ ਕੋ ਆਲੂ ਬਣਾ ਲਏ, ਬਸ ਇਦਾਂ ਦੀਆਂ ਚੀਜ਼ਾਂ, ਨਾ ਕੋਈ ਸੇਵੀਆਂ ਨਾ ਕੋਈ ਖੀਰ, ਕੋਈ ਚੀਜ਼ ਨਹੀਂ ਬਸ।
ਨਹੀਂ, ਤੇ ਮੇਰੀ ਗੱਲ ਸੁਣ, ਮਾਮੀ ਕਿਹੜੀ ਗੱਲ ਬੋਲਦੀ?
ਆਂਦੀ ਵੀ ਇਹ ਇਹਨੂੰ ਫੋਨ ਲਿਆ ਲਿਆ ਦੇ ਦੋ, ਅਸੀਂ ਤੇ ਆਪ ਲੈ ਨੀ ਰਾਜਵੀਰ ਨੂੰ ਲੈ ਦਿੱਤਾ, ਸਾਡੇ ਰਾਜਵੀਰ ਨੂੰ ਕਿੰਨਾ ਚਿਰ ਹੋ ਗਿਆ ਮੰਗਦੇ ਆ, ਤੇਰਾ ਪਾਪਾ ਇੰਨਾ ਕਮਾਉਂਦਾ ਵਾ, ਦੱਸ ਤੁਸੀਂ ਫੋਨ ਨਹੀਂ ਲੈ ਸਕਦੇ।
ਤੇ ਤੂੰ ਆ ਜਾਣਾ ਸੀ, ਫਿਰ ਕਿਉਂ ਲਿਆਂਦਾ? ਰਹਿਣ ਦੇਣੇ ਸੀ ਪੈਸੇ।
ਫਿਰ ਨਾਨੀ ਨੇ ਦੇ ਦਿੱਤਾ, ਮੈਂ ਕਰਤਾ ਨਾਨੀ ਨੇ ਤੂੰ ਲੈ ਕੇ ਜਾਈਂ।
ਮੰਮੀ ਨਾਲ ਤਾਂ ਨਹੀਂ ਬੋਲਦੀ?
ਬੋਲਦੇ ਹੀ, ਤੁਹਾਨੂੰ ਪਤਾ ਹੀ ਆ ਉਹਨਾਂ ਦੇ ਸੁਭਾਅ ਦਾ।
ਹੂੰ।
ਹੋਰ ਕੀ।
ਚੱਲ ਮੇਰੀ ਗੱਲ ਸੁਣ।
ਮੈਂ ਇਹਦੇ ਵਿੱਚ ਬਿਮਾਰ ਹੋ ਗਿਆ ਸੀ ਤੇ ਇਹਨਾਂ ਨਾ ਮੈਨੂੰ ਦਵਾਈ ਦਾ ਕਿਹਾ ਕਿ ਵੀ ਦਵਾਈ ਲੈ ਆ ਜਾਂ ਕੁਛ ਕਰ ਲਾ।
ਹੂੰ।
ਮੈਂ ਉਦੋਂ ਚੌਲਾਂ ਨੂੰ ਕਿਹਾ, ਉਦੋਂ ਨਾ ਪਰਸੋਂ ਰਾਤ ਦੀ ਗੱਲ ਆ, ਮੈਂ ਕਿਹਾ ਵੀ ਮਾਮੀ ਮੈਂ ਰੋਟੀ ਨਹੀਂ ਖਾਣੀ, ਮੈਨੂੰ ਚੌਲ ਬਣਾ ਦਿਓ। ਲੈ ਇਹ ਮੈਂ ਹੁਣ ਰੋਟੀ ਲਾ ਲਈ ਆ, ਗਰਮੀ ਗੋਡੇ ਗੋਡੇ ਆ, ਕਿੱਦਾਂ ਚੌਲ ਬਣਾਉਂਗੀ? ਤੇ ਨਾਨੀ ਨੇ ਕਿਹਾ ਤੇ ਫਿਰ ਬਣਾ ਕੇ ਦਿੱਤੇ।
ਮੇਰੀ ਗੱਲ ਸੁਣ ਪੁੱਤ, ਆਹ ਗੱਲਾਂ ਹੁਣ ਆਪਣੇ ਪਿਓ ਦੇ ਨਾਲ ਨਾ ਕਰੀ ਤੇ ਨਾ ਹੀ ਦਾਦੀ ਦੇ ਨਾਲ। ਤੈਨੂੰ ਤੇ ਪਤਾ ਹੀ ਇਹਨਾਂ ਦੇ ਸੁਭਾਅ ਦਾ, ਇਹਨਾਂ ਤੇ ਗੱਲ ਛੱਡਣੀ ਨਹੀਂ ਆ।
ਨਹੀਂ ਨਹੀਂ, ਮੈਂ ਨਹੀਂ ਕਰਦਾ ਇਹਨਾਂ ਨਾਲ, ਇੰਨਾ ਚਲਾਈ ਥੋੜੀ ਮੈਂ ਹੈਗਾ ਵਾ, ਮੈਨੂੰ ਪਤਾ ਵਾ ਕਿਹੜੀ ਗੱਲ ਕਰਨੀ ਕਿਹੜੀ ਨਹੀਂ ਕਰਨੀ।
ਤੇ ਚੱਲ ਕੋਈ ਗੱਲ ਨਹੀਂ, ਤੂੰ ਸ਼ਾਮਾਂ ਨੂੰ ਆਪਣੇ ਪਾਪਾ ਦੇ ਨਾਲ ਜਾ ਕੇ ਨਾ ਤੇ ਲੈ ਆਵੀਂ ਫੋਨ।
ਹੂੰ।
ਜ਼ਿਆਦੇ ਪੈਸੇ ਪੁੱਤ ਖਰਚਣ ਦੀ ਲੋੜ ਨਹੀਂ ਆ, ਆਪਣਾ ਟਾਈਮ ਪਾਸ ਕਰ। ਤਦੇ ਤੇ ਕਿੰਨੇ ਤੈਨੂੰ।
ਤੇ ਵੀਹ ਹਜ਼ਾਰ ਦਿੱਤਾ, ਹੁਣ ਵੀਹ ਤੇ ਖਰਚਣਾ, ਵੀਹ ਦਾ ਤਾਂ ਲੈਣਾ ਹੀ ਆ।
ਮੇਰੀ ਗੱਲ ਸੁਣ, ਸੁੱਖ ਮਾਮੀ ਨਹੀਂ ਕੋ ਕਹਿੰਦੀ?
ਉਹਨਾਂ ਦਾ ਸੁਭਾਅ ਸਗੋਂ ਠੀਕ ਆ।
ਹੂੰ।
ਆਹੋ, ਪਰ ਰੋਟੀ ਰਾਟੀ ਦਾ ਮੈਨੂੰ ਉਹਨਾਂ ਨੇ ਪੁੱਛਿਆ ਕਿ ਕੋਈ ਚੱਜ ਦਾ ਬਣਾ ਲਈਏ, ਪ੍ਰਾਹੁਣਾ ਆਇਆ ਵਾ। ਆਉਣ ਲੱਗੇ ਨੂੰ ਪੰਜ ਸੌ ਰੁਪਏ ਦਿੱਤਾ।
ਹਏ ਇੰਨੇ ਦਿਨਾਂ 'ਚ ਤੈਨੂੰ ਨਹੀਂ, ਇੰਨੇ ਦਿਨ ਰਹਿ ਆਵਾਂ, ਤੂੰ ਉੱਧਰ ਜਾਂਦਾ ਨਹੀਂ ਰਿਹਾ?
ਜਾਣਾ ਕੀ, ਅੰਦਰ ਕੁੰਡੀਆਂ ਜਿਹੀਆਂ ਮਾਰ ਕੇ ਬੈਠੀ ਰਹਿੰਦੀ ਹੈ।
ਤੈਨੂੰ ਇੱਕ ਦਿਨ ਨੀ ਕਿਹਾ ਵੀ ਰੋਟੀ ਇੱਥੋਂ ਖਾ ਲਈ ਜਾਂ ਕਿੱਦਾਂ, ਜਾਂ ਤੈਨੂੰ ਕੁਛ ਬਣਾ ਕੇ ਖਵਾਵਾਂ?
ਨਾ, ਨਿਆਣੇ ਸਕੂਲ ਤੋਰ ਦਿੰਦੀ ਤੇ ਅੰਦਰ ਹੀ ਵੜੀ ਰਹਿੰਦੀ ਆ, ਪਤਾ ਨਹੀਂ ਅੰਦਰ ਕੀ ਆ। ਮੈਂ ਗਿਆ ਵਿੱਚ ਬਾਹਰ ਜਾਂਦਾ ਰਿਹਾ, ਸ਼ਾਮਾਂ ਨੂੰ ਨਿਆਣੇ ਨੂਣੇ ਆਉਂਦੇ ਘੜੀ।
ਜਿਹੜੇ ਤਰੀਕੇ ਨਾਲ ਤੂੰ ਦੱਸਣ ਡਿਆ ਨਾ ਵੀ ਦਵਿੰਦਰ ਮਾਮੀ ਬੁੜਬੁੜ ਕਰਦੀ ਸੀ, ਮੇਰੇ ਹਿਸਾਬ ਨਾਲ ਵੇਖੀ ਉਹਨੇ ਹੁਣ ਮਰੀਜ਼ੀ ਦੇ ਗੱਲ ਪੈਂਦੀ ਰਹਿਣਾ ਵਾ ਵੀ ਤੂੰ ਪੈਸੇ ਦੇ ਦਿੱਤੇ ਆ।
ਕੀ ਪਤਾ ਮਾਤਾ ਨਾ ਹੀ ਦੱਸਿਆ ਉਹਨਾਂ ਨੂੰ।
ਹੂੰ।
ਚਲੋ ਛੱਡੋ ਆ ਗੱਲਾਂ, ਗਰਮੀ ਬੜੀ ਸੀ ਉੱਥੇ ਵੀ।
ਹੂੰ। ਤੇ ਤੈਨੂੰ ਪਿਆਰ ਨਹੀਂ ਦਿੱਤਾ ਜੋਬਨ ਉਹਨਾਂ?
ਪਿਆਰ ਉਸ ਦੇਣਾ ਘਰੇ ਨਹੀਂ ਜਦੋਂ ਮੈਂ ਕਹਿਣ ਡਿਆ।
ਹੂੰ।
ਮੈਂ ਡੀਕ ਡੀਕ ਕੇ ਹਾਰ ਕੇ ਫੇਰ ਆਇਆ, ਤੁਹਾਨੂੰ ਦੱਸਣ ਡਿਆ ਫੋਨ ਤੇ ਮਾਮੇ ਨੂੰ ਡੀਕਣ ਡਿਆ।
ਹੂੰ। ਗੱਲਾਂ ਨੂੰ ਹੱਥ ਮੂੰਹ ਧੋ ਲਾ ਤੇ ਮੈਂ ਤੈਨੂੰ ਚਾਹ ਬਣਾ ਦਾਂ।
ਚਲ ਚਾਹ ਤੇ ਬਣਾ ਲਓ, ਮੈਂ ਨਹਾ ਲਾਂ, ਗਰਮੀ ਬੜੀ ਲੱਗਣ ਦੀ ਆ।
ਆਹੋ, ਤੈਨੂੰ ਤੇ ਹੁਣ ਗਰਮੀ ਲੱਗਣੀ ਆ, ਚਾਰ ਦਿਨ ਏਸੀ 'ਚ ਜੋ ਰਹਿ ਆ, ਬੜਾ ਮਜ਼ਾ ਆਉਂਦਾ ਹੁਣ ਓਦਾਂ ਸੌਣ ਦਾ ਨਾ।
ਕੀ ਏਸੀ 'ਚ? ਮੈਂ ਤੇ ਇੱਕ ਦਿਨ ਨਹੀਂ ਬੈਠਾ ਏਸੀ 'ਚ।
ਕਿਉਂ?
ਕਿਉਂਕਿ ਸਾਰਾ ਦਿਨ ਤੇ ਉੱਥੇ ਮਾਮਾ ਬੈਠਾ ਰਹਿੰਦਾ ਵਾ।
ਤੇ ਲੈ ਤੂੰ ਇਕੱਲੇ ਨੇ ਬਹਿਣਾ ਸੀ ਏਸੀ 'ਚ, ਫਿਰ ਕੀ ਮਾਮਾ ਬੈਠਾ ਹੁੰਦਾ? ਇੱਕ ਕਮਰੇ 'ਚ ਏਸੀ ਹੋਵੇ ਤੇ ਕਿੰਨੇ ਜਾਣੇ ਸੌਂ ਜਾਈਦਾ ਵੀ ਚੱਲ ਇੱਕੋ ਚੱਲੂਗਾ।
ਮਾਮੀ ਆਂਦੀ ਮੈਂ ਨਵੀਂ ਚਾਦਰ ਵਿਛਾਈ, ਚਾਦਰ ਨਾ ਖਿਲਾਰ ਦੋ, ਇਹ ਨਾ ਉਹ ਨਾ ਕਰ ਦੋ।
ਮਾਮੀ ਦੀ ਆਦਤ ਏਦਾਂ ਦੀ ਰਹਿਣੀ ਆ।
ਤੇ ਜੇ ਮੈਂ ਪਾਣੀ ਪੀ ਲੈਣਾ ਤੇ ਕਹਿਣਾ ਸਾਡੇ ਗਲਾਸ ਜੂਠੇ ਕਰਤੇ, ਗਲਾਸ ਜੂਠੇ ਕਰੀ ਜਾਂਦਾ ਵਾ।
ਜਾ ਲੈਂਦੇ ਮੈਨੂੰ ਇੱਕ ਵਾਰੀ ਉੱਥੇ, ਵੇਖੀ ਕਿੱਦਾਂ ਪੁੱਛ ਕੇ ਆਉਣੀ ਆ ਕੋਈ ਮੁੰਡਾ ਤੁਹਾਡੀਆਂ ਸ਼ਿਕਾਇਤਾਂ ਕਰਦਾ ਸੀ। ਚੱਲ ਉੱਠ ਜਾ ਹੁਣ, ਹੱਥ ਮੂੰਹ ਧੋ, ਮੈਂ ਚਾਹ ਬਣਾਵਾਂ, ਤੇਰੇ ਪਾਪਾ ਨੇ ਵੀ ਆ ਜਾਣਾ ਉਦੋਂ ਨੂੰ।
ਨਹਾ ਲਓ
ਉਹ ਬੀਜੀ ਗਈ ਉੱਥੇ ਭੋਗ ਵਾਲੇ ਘਰ?
ਹਾਂਜੀ ਗਈ ਹੈ, ਗੌਰਵ ਵੀ ਆ ਗਿਆ।
ਤੇ ਗੌਰਵ ਆ ਗਿਆ ਵਾ?
ਹਾਂ, ਪਾਣੀ ਪੀਣਾ?
ਪਾਣੀ ਲਾਇਆ, ਅੰਦਰ ਲਿਆ। ਉਹ ਕਿੱਦਾਂ ਮੁੰਡਿਆ, ਆ ਗਿਆ ਫਿਰ?
ਬਸ।
ਸਤਿ ਸ੍ਰੀ ਅਕਾਲ। ਆ ਗਿਆ ਫਿਰ?
ਹਾਂਜੀ ਹਾਂਜੀ।
ਇੰਨਾ ਦਿਨ ਲਾ ਲਿਆ ਉੱਥੇ, ਜੀ ਲਾ ਕੇ ਬਹਿ ਗਿਆ।
ਉਹ ਫਿਰ ਚਲੋ ਚਾਰ ਦਿਨ ਵਿਹਲੇ ਸੀ, ਮੈਂ ਕਿਹਾ ਰਹਿ ਆਉਂਦੇ ਹਾਂ। ਏਸੀ ਲੱਗਾ ਤੇ ਆਉਣ ਨੂੰ ਜੀ ਨਹੀਂ ਕਰਦਾ, ਠੰਡੀ ਹਵਾ ਉੱਤੇ ਸੌਣਾ ਏਸੀ ਦੀ।
ਚੱਲ ਚੱਲ ਇਹ ਦੱਸ, ਤੇਰੇ ਫਿਰ ਨਾਨਕਿਆਂ ਨੇ ਸੇਵਾ ਸੁਵਾ ਕੀ ਕੀਤੀ?
ਆ
ਸੇਵਾ ਵੱਧ ਹੋਈ, ਕਦੀ ਪਨੀਰ, ਕਦੀ ਖੀਰ, ਕਦੀ ਗੋਹ, ਵੰਨ ਸੋਨਾ ਬਣਾਉਂਦੇ ਰਹੇ, ਬੜਾ ਚਾਅ ਕੀਤਾ ਉਹਨਾਂ ਨੇ।
ਮੈਂ ਦੱਸ, ਮੇਰੇ ਨਾਲ ਹੀ ਵੈਰ ਆ ਕੁਛ ਇਹਨਾਂ ਦਾ। ਉਥੇ ਦਾਲ ਨਾਲ ਰੋਟੀ ਖਵਾਲ ਦਿੰਦੇ ਹੁੰਦੇ ਆ, ਇਹਨੂੰ ਖੀਰਾਂ ਕੜਾਹ ਖਵਾਲ ਕੇ ਭੇਜੇ ਆ। ਜਾਣਦਾ ਮੈਂ ਖੀਰਾਂ ਕੜਾਹ ਖਵਾਲਣ ਵਾਲਾ। ਕਾਹਤੇ ਆਇਆ ਹੁਣ?
ਮੈਂ ਬੱਸੇ ਆਇਆ।
ਬੱਸਿਆ ਤੂੰ ਇੰਨਾ ਖੀਰ ਕੜਾਹ ਤੈਨੂੰ ਖਵਾਲਦੇ ਰਹੇ, ਪਨੀਰ, ਮਾਮਾ ਤੇਰਾ ਇੱਥੇ ਛੱਡ ਕੇ ਨਹੀਂ ਜਾ ਸਕਦਾ?
ਹਾਂਜੀ ਹਾਂਜੀ। ਉਹਨਾਂ ਨੂੰ ਕੰਮ ਹੀ ਥੋੜਾ ਜਿਹਾ, ਉਹ ਕਿਤੇ ਗਏ ਸੀ।
ਧੁੱਪ 'ਚ ਆਇਆ ਬੱਸੇ ਨਹੀਂ।
ਚਲੋ ਕੋਈ ਨਹੀਂ, ਉਹ ਗਏ ਕਿਤੇ, ਫਿਰ ਮੈਂ ਕਿਹਾ ਚਲੋ ਮੈਂ ਚੱਲ ਜਾਂਦਾ ਬੱਸੇ।
ਤੇ ਨਾਨੀ ਤੇਰੀ ਨੇ ਕਿੰਨੇ ਦਿੱਤੇ ਪੈਸੇ ਫਿਰ ਮੋਬਾਈਲ ਲਈ?
ਨਾਨੀ ਨੇ ਦੇ ਦਿੱਤਾ ਰੁਪਈਆ ਵੀਹ ਹਜ਼ਾਰ।
ਏਦਾਂ ਕਰ, ਦਸ ਤੇ ਰੱਖ ਮੇਰੇ ਕੋਲ ਇੱਧਰ, ਤੇ ਦਸ ਵਾਲਾ ਇਹਨੂੰ ਲਿਆ ਦਿੰਦੇ ਮੋਬਾਈਲ ਰੈਡਮੀ ਦਾ ਆ ਜਾਣਾ ਵਾ।
ਪਰ ਪਾਪਾ ਨਾਨੀ ਨੇ ਤੇ ਵੀਹ ਦਿੱਤਾ, ਆਂਦੀ ਵੀਹ ਵਾਲਾ ਲਈ ਵਧੀਆ।
ਤੂੰ ਹੁਣ ਮੈਨੂੰ ਦੱਸੂਗਾ ਕੀ ਲਿਆ ਕੇ ਦੇਣਾ ਤੇ ਕੀ ਨਹੀਂ, ਦਸ ਵਾਲਾ ਤੇ ਵੀਹ ਵਾਲਾ?
ਨਹੀਂ ਦੱਸਦਾ ਵੀ ਕੀ ਆਉਣਾ ਬਿਲਕੁਲ ਹੀ।
ਮੈਂ ਆਪੇ ਲੈ ਆਉਂਗਾ, ਚੰਗਾ ਹੀ ਲਿਆ ਕੇ ਦਊਂਗਾ। ਵੀਹ ਵਾਲਾ ਮੋਬਾਈਲ ਇਹਨੇ ਚਲਾਉਣਾ ਵਾ। ਜ਼ਿਆਦਾ ਨਾ ਮੂੰਹ ਨਹੀਂ ਖੋਲ੍ਹਿਆ ਜਾਈਦਾ। ਹੁਣ ਮਿਲ ਗਏ ਨਾ ਪੈਸੇ ਤੇ ਸ਼ਾਂਤ ਰਹਿ, ਮੋਬਾਈਲ ਮਿਲ ਜੂਗਾ।
ਚੱਲ ਕੋਈ ਨਹੀਂ, ਨਿਆਣੇ ਦਾ ਦਿਲ ਨਾ ਤੋੜੋ, ਲੈ ਦਿਓ ਜਿੰਨੇ ਵਾਲਾ ਲੈ ਕੇ ਦੇਣਾ। ਲੈ ਦੇਣਗੇ ਤੈਨੂੰ, ਚੰਗਾ ਹੀ ਲੈ ਕੇ ਦੇਣਗੇ।
ਵੀਹ ਦਾ ਹੀ ਆਉਂਦਾ ਚੰਗਾ।
ਮੈਂ ਆਪੇ ਵੇਖ ਲੂੰਗਾ ਕਿੰਨੇ ਦਾ ਆਉਂਦਾ। ਹੋਰ ਮਾਹੌਲ ਚੱਲ ਕਿੱਦਾਂ ਦਾ ਉਹਨਾਂ ਦਾ?
ਮਾਹੌਲ ਚੱਲ ਠੀਕ ਆ, ਮਾਹੌਲ ਚੱਲ ਲੂਗੀ।
ਚੱਲ ਉੱਥੇ ਦਾ ਮਾਹੌਲ ਚੱਲ ਤੇ ਠੀਕ, ਇੱਥੇ ਦਾ ਵਿਗੜਿਆ ਉਦੋਂ ਦਾ। ਮੈਂ ਪੱਠੇ ਖੁਦ ਵੱਢ ਕੇ ਕੱਲਾ ਚੁੱਕ ਕੇ ਲਿਆਉਣਾ ਹੈਂ, ਡੰਗਰ ਪੱਛੀ ਹੋ ਗਏ ਆ। ਇਹਦਾ ਕਰ ਪੱਠੇ ਨਾ ਜਾ ਕੇ ਵੱਢ ਲਾ ਤੇ ਮੈਂ ਚੁਕਾ ਲਿਆਉਂਗਾ ਫਿਰ।
ਕੋਈ ਨਹੀਂ, ਵੜ ਲਿਆਉਣਾ।
ਹਾਂ, ਫਿਰ ਵੇਖਾਂਗੇ, ਮੋਬਾਈਲ ਵੀ ਲਿਆ ਦਾਂਗੇ। ਦੋ ਦਿਨ ਪੱਠੇ ਪਾ, ਫਿਰ ਮੈਂ ਵੇਖਣਾ ਕੀ ਕਰਦਾ ਤੂੰ।
ਕੱਲ ਲੈ ਆਉਣੇ ਜਾ ਕੇ।
ਮੈਂ ਟਾਈਮ ਹੋਊ ਤੇ ਫਿਰ ਜਾਣਾ।
ਪਾਪਾ, ਤੇ ਦਾਦੀ ਕਿੱਥੇ ਗਏ ਆ?
ਉਹ ਦਾਦੀ ਤੇਰੇ ਨਾ ਕਿਸੇ ਦੇ ਘਰ ਅਖੰਡ ਪਾਠ ਰੱਖਿਆ ਪਿੰਡ 'ਚ, ਉੱਥੇ ਗਈ ਆ।
ਅੱਛਾ।
ਮੈਂ ਤੇ ਕਿਹਾ ਸੀ ਮੰਮੀ ਤੇਰੀ ਨੂੰ ਵੀ ਤੂੰ ਵੀ ਚੱਲ ਜਾ ਨਾਲ, ਤੇ ਪਰ ਭਰਾ ਤੇਰਾ ਪਤਾ ਹੋਊ ਇਹਨੂੰ ਆਉਣ ਦਾ, ਕਹਿੰਦੀ ਸੀ ਉਹਨੇ ਗੌਰਵ ਨੇ ਆਉਣਾ ਤੇ ਮੈਂ ਨਹੀਂ ਜਾਣਾ।
ਕਿੰਨਾ ਨੇ ਰਖਾਇਆ ਵਾ?
ਉਹ ਫ- ਜਿਹੜਾ ਨਾ ਪਿੱਲੂ ਕੰਮ ਮੱਤੂ ਉਹਨਾਂ ਨੇ।
ਆਹੋ। ਚਲੋ ਮੈਂ ਵੜ ਲੈਣਾ ਬੱਠੇ ਫਿਰ।
ਜਾ ਜਾ, ਮੈਨੂੰ ਦੱਸ ਦੀ, ਫਿਰ ਚੁਕਾ ਲਿਆਉਂਗਾ। ਮੱਝ ਨਵਾਲਣ ਵਾਲੀ ਵੀ ਆ, ਉਦੋਂ ਦੀ ਨਵਾਲੀ ਵੀ ਨਹੀਂ ਆ।
ਮੰਮੀ ਜੀ।
ਹਾਂ।
ਆ ਪਾਪਾ ਜੀ ਕਹਿਣ ਡੇ ਆ ਵੀ ਦਸ ਹਜ਼ਾਰ ਵਾਲਾ ਫੋਨ ਲੈ ਕੇ ਦੇਣਾ ਵਾ।
ਕੀ ਕਹਿੰਦੇ ਆ?
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਹੁਣ ਜਿੰਨੇ ਮੈਂ ਇਹ ਤੋਂ ਚੰਗਾ ਉੱਥੋਂ ਹੀ ਲੈ ਆਉਣਾ।
ਕਰੋ ਏਦਾਂ ਨਾ ਕਰ, ਸੁਣ ਲੈਣਾ ਵਾ। ਤੈਨੂੰ ਪਤਾ ਤਾਂ ਹੈਗਾ ਉਹਨਾਂ ਦੇ ਸੁਭਾਅ ਦਾ, ਤੈਨੂੰ ਚੰਗਾ ਹੀ ਲੈ ਕੇ ਦੇਣਗੇ।
ਤੇ ਯਾਰ ਜਦੋਂ ਵੀਹ ਹਜ਼ਾਰ ਦਿੱਤਾ ਤੇ ਵੀਹ ਹਜ਼ਾਰ ਖਰਚਣ ਨੂੰ ਕੀ ਆ, ਵੀਹ ਹਜ਼ਾਰ ਦਾ ਹੀ ਲੈ ਕੇ ਦੇਣਾ। ਮੈਂ ਨਹੀਂ, ਮੈਂ ਫੋਨ ਲੈਣਾ ਚੱਜ ਦਾ, ਤੁਹਾਨੂੰ ਦੱਸਤਾ ਜੀ, ਪੂਰੇ ਵੀਹ ਹਜ਼ਾਰ ਦਾ ਜਿਹੜਾ ਹੋਇਆ।
ਤੇ ਲੈ ਲਈ ਜਿਹੜਾ ਲੈਣਾ, ਏਦਾਂ ਕਿਉਂ ਕਰਨ ਡਿਆ ਵਾ?
ਤੇ ਉਹ ਕਿਤੇ ਦਸ ਹਜ਼ਾਰ ਦਾ ਦਵਾਉਣਾ ਮੈਂ ਤੈਨੂੰ ਪਤਾ ਮੈਂ ਕਿੰਨਾ ਸੰਘਰਸ਼ ਕਰਕੇ ਪੈਸੇ ਲੈ ਕੇ ਆਇਆ ਵਾਂ। ਇੰਨੀਆਂ ਮੈਂ ਤੇ ਗੱਲਾਂ ਸੁਣ ਸੁਣ ਢਿੱਡ 'ਚ ਪਾਉਂਦਾ ਰਿਹਾ, ਢਿੱਡ ਮੇਰਾ ਆਫਰ ਕੇ ਪਾਟਣ ਨੂੰ ਆਇਆ ਵਾ।
ਕਰੋ ਇੰਨਾ ਗੁੱਸਾ ਕਰੀ ਜਾਂਦਾ, ਚੁੱਪ ਕਰ ਜਾ, ਤੈਨੂੰ ਉਹਨਾਂ ਦੇ ਸੁਭਾਅ ਦਾ ਪਤਾ ਹੀ ਆ।
ਤੇ ਯਾਰ ਮੁੱਕਦੀ ਗੱਲ ਮੈਨੂੰ ਨਹੀਂ ਪਤਾ ਚੰਗੇ ਮਾੜੇ ਦਾ, ਮੈਂ ਵੀਹ ਹਜ਼ਾਰ ਦਾ ਲੈਣਾ, ਪੂਰੇ ਵੀਹ ਹਜ਼ਾਰ ਦਾ।
ਤੈਨੂੰ ਕਹਿਣ ਦੇ ਮੈਂ ਲੈ ਕੇ ਦਊਂ ਚੰਗਾ ਤੇ ਲੈ। ਏਦਾਂ ਨੀ ਕਹੀਦਾ ਹੋਈਦਾ, ਨਾਲ ਜਾਈ ਜਿੱਦਾਂ ਕਹਿੰਦੇ ਕੋਈ ਨੀ ਪਾਪਾ ਜਿੱਦਾਂ ਕਹੋਗੇ ਓਦਾਂ ਕਰ ਲੂੰਗਾ।
ਲੈ ਹਾਂ ਗੱਲ ਆ।
ਮੁੜ ਕੇ ਜਦੋਂ ਦੁਕਾਨ ਤੇ ਜਾ ਕੇ ਤੈਨੂੰ ਉਹਨਾਂ ਵੀਹ ਵਾਲਾ ਹੀ ਲੈ ਦੇਣਾ ਵਾ।
ਨਹੀਂ ਲੈ ਕੇ ਦੇਣਾ, ਜਦੋਂ ਘਰੋਂ ਹੀ ਦਸ ਲੈ ਕੇ ਜਾਣਾ ਤੇ ਵੀਹ ਕਿੱਥੋਂ ਲੈ ਕੇ ਜਾਣਾ?
ਤੇ ਜੇ ਪੰਦਰਾਂ ਦਾ ਚੰਗਾ ਮਿਲ ਜੂਗਾ ਤੇ ਕੋਈ ਜ਼ਰੂਰੀ ਹੈ ਵੀ ਤੇ ਦੁਕਾਨਦਾਰ ਨੂੰ ਵੀਹ ਹਜ਼ਾਰ ਦੇ ਕੇ ਖੁਸ਼ ਹੋਣਾ?
ਤੇ ਫਿਰ ਪੰਜ ਨਾਨੀ ਪੰਜ ਨਾਨੀ ਨੂੰ ਮੈਂ ਦੱਸਦਾ ਨਾ ਵੀ ਪੰਜ ਨਾ ਰੱਖ ਲਿਆ ਵਿੱਚੋਂ, ਨਾਨੀ ਨੂੰ ਮੋੜ ਆਉਣੇ ਆ।
ਹੱਦ ਹੀ ਬਹੁਤੇ ਏਦਾਂ ਦੀ ਗੱਲ ਨਹੀਂ ਕਰੀਦੀ ਹੋਈ ਬਾਹਰ, ਚੰਗੇ ਲੱਗੀਦਾ।
ਚੰਗੇ ਨੀ ਲੱਗੀਦਾ, ਇਹ ਚੰਗਾ ਤੇ ਮੈਂ ਰਾਹ 'ਚ ਲੈ ਆਉਣਾ, ਗਲਤੀ ਕੀਤੀ ਮੈਂ ਆਪੇ ਹੀ ਲੈ ਆਉਣਾ ਸੀ ਰਾਹ 'ਚ।
ਤੇ ਜਦੋਂ ਤੈਨੂੰ ਮੈਂ ਘੱਲਿਆ ਹੀ ਲੈਣ ਸੀ ਤੇ ਤੂੰ ਜੋਬਨ ਨੂੰ ਨਾਲ ਲੈ ਕੇ ਤੇ ਲੈ ਆਉਣਾ।
ਤੇ ਉੱਥੇ ਕਿੰਨੂੰ ਜਾਂਦਾ ਲੈ ਕੇ ਨਾਲ, ਉਹ ਬੜਾ ਤੁਰਦੇ ਸੀ, ਉਹਦੇ ਪੈਸੇ ਦੇ ਕੇ ਨਹੀਂ ਕੁਛ।
ਤੇ ਤੂੰ ਰਾਜਵੀਰ ਨੂੰ ਰਾਜਵੀਰ ਨੂੰ ਲੈ ਜਾਂਦਾ। ਚੀਜ਼ ਪੈਸੇ ਦੇਣੇ ਤੇ ਚੀਜ਼ ਲਿਆਉਣੀ, ਉੱਥੇ ਕਿਹੜਾ ਕੋਈ ਸੂਟ ਲਿਆਉਣਾ ਸੀ ਵੀ ਤੁਹਾਨੂੰ ਪਤਾ ਨਹੀਂ ਸੀ ਲੱਗਣਾ। ਫੋਨ ਦਾ ਫੋਨਾਂ ਦਾ ਤਾਂ ਤੁਹਾਨੂੰ
ਗਲਤੀ ਕੀਤੀ, ਪਾਪਾ ਨੂੰ ਕਹਿਣਾ ਸੀ ਰੁਪਈਆ ਹੀ ਰੁਪਈਏ ਥੋੜੇ ਦਿੱਤੇ, ਦੱਸਣਾ ਹੀ ਨਹੀਂ ਵੀਹ ਹਜ਼ਾਰ ਦਿੱਤਾ ਵਾ।
ਹਾਂ
ਆਪੇ ਜਾ ਕੇ ਆਪਾਂ ਦੋਵਾਂ ਨੇ ਲੈ ਆਉਣਾ ਸੀ। ਮੈਂ ਮੈਨੂੰ ਨਹੀਂ ਜੇ ਪਤਾ, ਆਪੇ ਗੱਲ ਪਾਪਾ ਨਾਲ ਕਰ ਲਓ ਵੀ ਮੁੰਡੇ ਨੂੰ ਵੀਹ ਹਜ਼ਾਰ ਵਾਲਾ ਫੋਨ ਚਾਹੀਦਾ ਬਸ। ਸੁਣੋ, ਇੰਨੀ ਗਰਮੀ ਉਹ ਤੇਰੇ ਡੰਗਰ ਨਹੀਂ ਨਵਾਲੇ, ਉਹਨਾਂ ਦੇ ਡੰਗਰ ਨਵਾ ਦੇ ਪੱਠੇ ਵੱਢ।
ਨਵਾਲ ਕੇ ਆਈ ਹਾਂ ਮੈਂ ਹਵੇਲੀ ਚ ਮੱਝ ਇੱਕ ਦਿਨ, ਤੈਨੂੰ ਪਤਾ ਆਪ ਤੇ ਡੰਗਰਾਂ ਵੱਲ ਘੱਟ ਹੀ ਹੁੰਦੇ ਆ।
ਪੱਠੇ ਕਿਉਂ ਨਹੀਂ ਵੱਢੇ ਸਵੇਰੇ? ਹੁਣ ਸਿਖਰ ਦੁਪਹਿਰ ਲੱਗੀ ਹੋਣਾ, ਇਹ ਪੱਠੇ ਵੱਢ ਹੈ ਨਹੀਂ ਹੁਣ ਪਾਉਣ ਨੂੰ।
ਕਿੰਨਾ ਬੋਲਦਾ ਵਾ ਤੂੰ, ਕੀ ਖਾ ਕੇ ਆ ਗਿਆ ਉੱਥੋਂ?
ਪਾਉਣ ਮੈਨੂੰ ਗੁੱਸਾ ਬੜਾ ਆਉਣ ਡਿਆ, ਇਹ ਵੀਹ ਹਜ਼ਾਰ ਦੇ ਕੇ ਦਸ ਹਜ਼ਾਰ ਵਾਲਾ ਫੋਨ ਲੱਭਿਆ।
ਤੈਨੂੰ ਹੁਣ ਨਾ ਗੱਲ ਕੋਈ ਨੀ ਲਿਲਕੜੀ ਲੱਗੀ ਵੀ ਮੈਨੂੰ ਉਸੇ ਵੇਲੇ ਫੋਨ ਮਿਲ ਜਾਵੇ ਸਹੀ। ਹੱਦ ਹੀ ਹੋਈ ਨਿਆਣਿਆਂ ਵਾਲੀ।
ਤੇ ਲੱਗਣੀ ਨਹੀਂ ਆ।